ਹਾਂਜੀ, ਸਤਿ ਸ੍ਰੀ ਅਕਾਲ ਜੀ। ਪੰਜਾਬ ਸਿੱਖ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਇਹ ਪੰਜਾਬ ਦੇ ਸਿਆਸਤ ਦੀ ਗੱਲ ਕਰੀਏ ਤੇ ਪੰਜਾਬ ਦੀ ਸਿਆਸਤ ਕਾਫੀ ਉਲਝੀ ਹੋਈ ਆ। ਪੰਜਾਬ ਦੀ ਸਿਆਸਤ ਜੇ ਇਸ ਟਾਈਮ ਸੱਤਾਧਾਰੀ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦੇ ਹੱਥੋਂ ਨਿਕਲਦੀ ਜਾਂਦੀ ਆ। ਉਹਦੇ ਵੱਡੇ ਕਾਰਨ ਆ ਕਿ ਆਮ ਆਦਮੀ ਪਾਰਟੀ ਦਾ, ਖਾਸ ਕਰਕੇ ਭਗਵੰਤ ਮਾਨ ਦੇ ਜੁਮਲੇ, ਭਗਵੰਤ ਮਾਨ ਦਾ ਝੂਠ ਔਰ ਲੋਕਾਂ ਨੂੰ ਆਪਣੇ ਜੁਮਲੇ, ਆਪਣੀਆਂ ਗੱਪਾਂ, ਆਪਣੇ ਝੂਠ ਦੇ ਵਿੱਚ ਫਸਾ ਕੇ ਰੱਖਣਾ, ਪਰ ਪੰਜਾਬ ਦੇ ਵਿੱਚ ਕੰਮ ਜ਼ੀਰੋ ਕਰਨਾ। ਦੇਖੋ, ਚੁਟਕਲਿਆਂ ਦੇ ਨਾਲ, ਕਮੇਡੀ ਦੇ ਨਾਲ ਲੋਕਾਂ ਦਾ ਭਲਾ ਨਹੀਂ ਹੋਣਾ, ਉਹ ਜ਼ਮੀਨ ਤੇ ਕੰਮ ਕਰਨੇ ਪੈਂਦੇ ਆ। ਜੇ ਗੱਲ ਕਰੀਏ ਕਾਂਗਰਸ ਦੀ, ਕਾਂਗਰਸ ਇਸ ਟਾਈਮ ਆਪਣੀ ਆਧੁਨਿਕ ਲੜਾਈ ਦੇ ਵਿੱਚ ਹੀ ਫਸੀ ਹੋਈ ਆ। ਇਸ ਟਾਈਮ ਪਤਾ ਨਹੀਂ ਪ੍ਰਧਾਨ ਕੀ ਕਰ ਰਿਹਾ ਆ, ਕੌਣ ਅੱਗੇ ਬਣੂ, ਕੌਣ ਨਹੀਂ ਬਣੂ, ਕਿਹੜੀ ਲੀਡਰਸ਼ਿਪ ਆਪਸ ਵਿੱਚ ਲੜੀ ਜਾ ਰਹੀ ਆ। ਤੇ ਜੇ ਗੱਲ ਬੀਜੇਪੀ ਦੀ ਕਰਦੀ ਹੈ ਤੇ ਬੀਜੇਪੀ ਨੂੰ ਇੱਕ ਵਿਸਾਖੀ ਦਾ ਸਹਾਰਾ ਆ। ਉਹ ਵਿਸਾਖੀ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਬਾਦਲ ਬਣਦੇ ਆ, ਬਾਦਲ ਦਾ ਸਹਾਰਾ ਲੈਂਦੇ ਆ ਤੇ ਜਾਂ ਫਿਰ ਉਹ ਇਕੱਲੇ ਲੜਦੇ ਆ। ਬੀਜੇਪੀ ਦਾ ਵਜੂਦ ਸ਼ਹਿਰਾਂ ਵਿੱਚ ਹੈਗਾ ਪਰ ਪਿੰਡਾਂ 'ਚ ਨਾਂ ਦੇ ਬਰਾਬਰ ਆ। ਅੱਗੇ ਆਈਏ ਤੇ ਜੇ ਗੱਲ ਕਰੀਏ ਆਪਾਂ ਅਕਾਲੀ ਦਲ ਬਾਦਲ ਦੀ, ਸੁਖਬੀਰ ਸਿੰਘ ਬਾਦਲ ਦੀ, ਦੇਖੋ ਸੁਖਬੀਰ ਸਿੰਘ ਬਾਦਲ ਪਹਿਲਾਂ ਰਾਜ ਦੇਖ ਚੁੱਕੇ ਆ ਲੋਕ। ਜਿਹੜਾ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ ਦਾ ਰਾਜ ਸੀ ਨਾ, ਉਹ ਪੰਜਾਬ ਦਾ ਉਹ ਕਾਲਾ ਦੌਰ ਸੀਗਾ ਜਿਹਦੇ ਵਿੱਚ ਬਹੁਤ ਅੱਤਿਆਚਾਰ ਹੋਇਆ। ਪਰ ਅੱਜ ਸੁਖਬੀਰ ਸਿੰਘ ਬਾਦਲ ਉਹ ਹੈਗਾ ਹੈ ਜਾਂ ਬਦਲ ਚੁੱਕਾ ਆ, ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ। ਉਹਨਾਂ ਟਾਈਮਾਂ ਦੇ ਵਿੱਚ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ 'ਚ ਸੁਖਬੀਰ ਬਾਦਲ ਦੇ ਜਿਹੜਾ ਛਾਇਆ ਸੀਗਾ ਉਹ ਸਰਸੇ ਵਾਲੇ ਦਾ ਸੀਗਾ। ਸਰਸੇ ਵਾਲੇ ਸਾਹਿਬ ਦੇ ਛਾਏ ਦੇ ਵਿੱਚ ਸੁਖਬੀਰ ਬਾਦਲ ਨੇ ਜੋ ਗਲਤੀਆਂ ਕੀਤੀਆਂ ਕੀਤੀਆਂ, ਪਰ ਅੱਜ ਸੁਖਬੀਰ ਬਾਦਲ ਉਹ ਹੈਗਾ ਆ ਜਾਂ ਨਹੀਂ ਹੈਗਾ, ਤੇ ਅੱਜ ਉਹ ਸਮਾਂ ਦੇਖਣ ਦੀ ਲੋੜ ਆ। ਤੇ ਉਸ ਤੋਂ ਜੇ ਅੱਗੇ ਆਈਏ ਤਾਂ ਫੇਰ ਬਚਦੇ ਆ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ, ਬਹੁਜਨ ਸਮਾਜ ਪਾਰਟੀ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਵੈਸੇ ਤਿੰਨੇ ਪਾਰਟੀਆਂ ਇਹਨਾਂ ਚੋਂ ਇੱਕ ਤਾਂ ਨਵੀਂ ਬਣੀ ਆ ਭਾਈ ਅੰਮ੍ਰਿਤਪਾਲ ਸਿੰਘ ਦੀ, ਬਾਕੀ ਦੋਨੇ ਪਾਰਟੀਆਂ ਨਮ- ਪੁਰਾਣੀਆਂ ਆ, ਸਿਮਰਨਜੀਤ ਸਿੰਘ ਮਾਨ ਦੀ ਤੇ ਬਹੁਜਨ ਸਮਾਜ ਪਾਰਟੀ। ਇਹਨਾਂ ਹੁਣ ਤਿੰਨਾਂ ਚੋਂ ਕਿੱਦਾਂ ਹੁਣ ਇਹਨਾਂ ਤਿੰਨਾਂ ਚੋਂ ਕੋਈ ਬਾਜੀ ਮਾਰ ਸਕਦਾ ਆ ਜਾਂ ਪੰਜਾਬ ਦੇ ਵਿੱਚ ਆਪਣੀ ਕੋਈ ਹੋਂਦ ਪੈਦਾ ਕਰ ਸਕਦਾ ਆ ਜਾਂ ਥੋੜ੍ਹੀ ਬਹੁਤੀ ਆਪਣੀ ਕੋਈ ਛਾਪ ਛੱਡ ਸਕਦਾ ਆ, ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ। ਜਿੱਥੇ ਤੱਕ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰੀਏ, ਉਹ ਪਿਛਲੇ ਕੁਝ ਸਾਲਾਂ ਤੋਂ ਉਹਨਾਂ ਦਾ ਵੋਟ ਬੈਂਕ ਬਹੁਤ ਤੇਜ਼ੀ ਨਾਲ ਵਧਿਆ ਆ। ਉਹਨਾਂ ਨੂੰ ਵੋਟ ਪਾਉਣ ਵਾਲੇ ਲੋਕ ਬਹੁਤ ਤੇਜ਼ੀ ਨਾਲ ਵਧੇ ਆ, ਉਹਨਾਂ ਦੀ ਵਿਚਾਰਧਾਰਾ ਨਾਲ ਲੋਕ ਜੁੜਨ ਲੱਗ ਪਏ ਆ। ਜੇ ਬਹੁਜਨ ਸਮਾਜ ਪਾਰਟੀ ਦੀ ਗੱਲ ਕਰੀਏ, ਇਸ ਟਾਈਮ ਦੇਖੋ ਬਹੁਜਨ ਸਮਾਜ ਪਾਰਟੀ ਕਿਸ ਪਾਸੇ ਜਾ ਰਹੀ ਆ, ਕੀ ਵਜੂਦ ਆ। ਬਹੁਜਨ ਸਮਾਜ ਪਾ- ਪਾਰਟੀ ਦੀ ਜਿਹੜੀ ਸੁਪਰੀਮ ਆ, ਉਹ ਕਿਤੇ ਨਜ਼ਰ ਨਹੀਂ ਆਉਂਦੀ ਆਮ ਪਬਲਿਕ ਦੇ ਵਿੱਚ, ਪਰ ਬਹੁਜਨ ਸਮਾਜ ਪਾਰਟੀ ਦੀ ਵੋਟ ਬਹੁਤ ਆ। ਪੰਜਾਬ ਦੇ ਵਿੱਚ ਵੋਟ ਬਹੁਤ ਆ ਬਹੁਜਨ ਸਮਾਜ ਪਾਰਟੀ ਦੀ, ਠੀਕ ਹੈ ਜੀ। ਤੇ ਜਿੱਧਰ ਬਹੁਜਨ ਸਮਾਜ ਪਾਰਟੀ ਦੀ ਵੋਟ ਪੈ ਗਈ, ਉਹ ਸਰਕਾਰ ਬਣਨੀ ਪੱਕੀ ਹੁੰਦੀ ਆ। ਜੇ ਗੱਲ ਕਰੀਏ ਭਾਈ ਅੰਮ੍ਰਿਤਪਾਲ ਦੀ, ਭਾਈ ਅੰਮ੍ਰਿਤਪਾਲ ਦੀ ਪਾਰਟੀ ਸਮਝ ਚੁੱਕੀ ਆ ਕਿ ਸਾਨੂੰ ਹਰ ਇੱਕ ਵਰਗ, ਹਰ ਇੱਕ ਸਮਾਜ ਨੂੰ ਨਾਲ ਲੈ ਕੇ ਚੱਲਣ ਦੀ ਜ਼ਰੂਰਤ ਆ। ਅਸੀਂ ਕੋਈ ਇੱਕ ਚੀਜ਼ ਲੈ ਕੇ ਨਹੀਂ ਚੱਲ ਸਕਦੇ। ਉਹ ਇਸ ਚੀਜ਼ ਨੂੰ ਅੱਗੇ ਲੈ ਕੇ ਚੱਲ ਰਹੇ ਆ ਤੇ ਉਹਨਾਂ ਨੂੰ ਨੌਜਵਾਨ ਦਾ ਹੁੰਗਾਰਾ ਬਹੁਤ ਮਿਲ ਰਿਹਾ ਆ, ਨੌਜਵਾਨੀ ਦਾ ਹੁੰਗਾਰਾ ਬਹੁਤ ਮਿਲ ਰਿਹਾ ਆ। ਜਿਸ ਤਰ੍ਹਾਂ ਹੁਣ ਸਿਮਰਨਜੀਤ ਸਿੰਘ ਮਾਨ ਨੂੰ ਨੌਜਵਾਨਾਂ ਦਾ ਹੁੰਗਾਰਾ ਬਹੁਤ ਮਿਲ ਰਿਹਾ ਆ, ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਨੂੰ ਵੀ। ਤੇ ਅੱਗੇ ਜਾ ਕੇ ਦੇਖਦੇ ਆ ਕੀ ਹੁੰਦਾ ਆ, ਕੀ ਭਵਿੱਖ ਹੁੰਦਾ ਪੰਜਾਬ ਦਾ। ਪਰ ਜੋ ਇਸ ਟਾਈਮ ਹਾਲਾਤ ਆ ਪੰਜਾਬ ਦੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹਦਾ ਜ਼ਿਆਦਾ ਕਸੂਰਵਾਰ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਆ। ਬਾਕੀ ਚੈਨਲ ਨਵਾਂ ਚੈਨਲ ਆ, ਜਰੂਰ ਸਬਸਕ੍ਰਾਈਬ ਕਰਨਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨੀਆਂ ਤੇ ਤੁਹਾਡੇ ਤੱਕ ਇਸ ਤਰ੍ਹਾਂ ਹੀ ਪੰਜਾਬ ਦੇ ਸਿਆਸਤ ਦੀ ਅਲੱਗ-ਅਲੱਗ ਜਾਣਕਾਰੀਆਂ ਜ਼ਰੂਰ ਲੈ ਕੇ ਆਉਂਦੇ ਰਵਾਂਗੇ।